ਸਤਿਗੁਰੂ ਜੀ ਦੀ ਪਾਵਨ ਹਜ਼ੂਰੀ 'ਚ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਦੀ ਜਾਣਕਾਰੀ ਲਈ ਦੱਸ ਦਈਏ ਕਿ ਅੱਜ ਇੱਥੇ 15 ਦੇ ਕਰੀਬ ਸ਼ਹੀਦ ਪਰਿਵਾਰਾਂ ਨੂੰ ਸੱਦਾ ਦਿੱਤਾ ਗਿਆ। ਸਪੇਨ ਦੀ ਸੰਗਤ ਵੱਲੋਂ ਆਪ ਸਭ ਸ਼ਹੀਦ ਪਰਿਵਾਰਾਂ ਦਾ ਮਾਣ ਸਤਿਕਾਰ ਕਰਨ ਦੇ ਲਈ ਦਾਸ ਨੂੰ ਉਚੇਚਾ ਹੁਕਮ ਕੀਤਾ ਗਿਆ ਸੀਗਾ। ਤੇ ਇਸ ਤੋਂ ਪਹਿਲਾਂ ਵੀ ਸਪੇਨ ਦੀ ਸੰਗਤ ਵੱਲੋਂ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਬਹੁਤ ਵੱਡੀ ਸੇਵਾ ਕੀਤੀ ਗਈ ਹੈ। 40 ਲੱਖ ਤੋਂ ਉੱਪਰ ਹੜ੍ਹ ਪੀੜਤ ਪਰਿਵਾਰਾਂ ਨੂੰ ਇਹਨਾਂ ਨੇ ਸੇਵਾ ਕੀਤੀ ਆ। ਤੇ ਉਸ ਤੋਂ ਬਾਅਦ ਇਹਨਾਂ ਦਾ ਮਨ ਬਣਿਆ ਕਿ ਹੜ੍ਹ ਪੀੜਤ ਸ਼ਹੀਦ ਪਰਿਵਾਰਾਂ ਦੀ ਜਾਂ ਵੈਸੇ ਵੀ ਜਿਹੜੇ ਸ਼ਹੀਦ ਪਰਿਵਾਰ ਨੇ, ਅਸੀਂ ਉਹਨਾਂ ਦੀ ਵੀ ਸੇਵਾ ਕਰਨੀ ਚਾਹੁੰਦੇ ਆ ਤੇ ਤੁਸੀਂ ਸ਼ਹੀਦ ਪਰਿਵਾਰਾਂ ਦੇ ਬਾਰੇ ਸਾਨੂੰ ਜਾਣਕਾਰੀ ਜਿਹੜੀ ਆ ਉਹ ਮੁਹੱਈਆ ਕਰਾਓ। ਇਸ ਤੋਂ ਪਹਿਲਾਂ 11 ਸ਼ਹੀਦ ਪਰਿਵਾਰਾਂ ਨੂੰ 3,30,000 ਰੁਪਈਆ ਡੇਰਾ ਬਾਬਾ ਨਾਨਕ ਦੇ ਨਾਲ ਹੀ ਮੇਰਾ ਨਗਰ ਹੈ PAKHOKE ਮਹਿਮਾਰਾਂ, ਉਹਦੇ ਗੁਰੂ ਘਰ ਦੇ ਵਿੱਚ 11 ਸ਼ਹੀਦ ਪਰਿਵਾਰਾਂ ਨੂੰ ਸਪੇਨ ਦੀ ਸੰਗਤ ਵੱਲੋਂ ਜਿਹੜੀ ਆ ਉਹ ਸੇਵਾ ਦਿੱਤੀ ਜਾ ਚੁੱਕੀ ਆ। ਅੱਜ ਹੁਕਮ ਹੋ ਗਿਆ ਸੀਗਾ ਕਿ 15 ਪਰਿਵਾਰ ਜਿਹੜੇ ਆ ਉਹ ਸੱਦਣੇ ਆ ਤੇ ਅੱਜ ਹੁਕਮ ਸੀ ਵੀ ਜ਼ਿਆਦਾ ਪਰਿਵਾਰ ਜਿਹੜੇ ਆ ਤਰਨਤਾਰਨ ਏਰੀਏ ਦੇ ਜਿਹੜੇ ਉਹ ਸੱਦੇ ਜਾਣ। ਤੇ ਇੱਥੇ ਤਰਨਤਾਰਨ ਤੋਂ ਇਲਾਵਾ ਫਿਰੋਜ਼ਪੁਰ ਦੇ ਵੀ ਪਰਿਵਾਰ ਸਾਡੇ ਕੋਲ ਪਹੁੰਚੇ ਨੇ, ਕਿਉਂਕਿ ਅਸੀਂ ਉਸ ਇਲਾਕੇ ਦੇ ਵਿੱਚ ਹੜ੍ਹ ਦੌਰਾਨ ਜਾ ਕੇ ਵੇਖਿਆ, ਵੱਡਾ ਨੁਕਸਾਨ ਹੋਇਆ ਉੱਥੇ ਵੀ, ਬਹੁਤ ਜ਼ਿਆਦਾ ਨੁਕਸਾਨ ਆ ਉੱਥੇ। ਤੇ ਇਸ ਕਰਕੇ ਅੱਜ ਕੁਝ ਪਰਿਵਾਰ ਉੱਥੋਂ ਆਏ ਨੇ, ਇੱਕ ਦੋ ਪਰਿਵਾਰ ਗੁਰਦਾਸਪੁਰ ਜ਼ਿਲ੍ਹੇ ਦੇ ਵੀ ਆ ਜਿਹੜੇ ਪਿਛਲੇ ਜਿਹੜੇ ਪ੍ਰੋਗਰਾਮ ਸੀਗਾ ਸਪੇਨ ਦੀ ਸੰਗਤ ਵੱਲੋਂ ਕੀਤਾ ਗਿਆ, ਉਹਦੇ ਚੋਂ ਮਿਸ ਵੀ ਹੋ ਗਏ ਸੀਗੇ। ਤੇ ਬਹੁਤ ਬਹੁਤ ਧੰਨਵਾਦ ਆ, ਸਤਿਗੁਰੂ ਕਿਰਪਾ ਕਰਨ, ਸਪੇਨ ਦੀ ਸਾਰੀ ਸੰਗਤ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ। ਜਿਹੜੇ ਸੱਤ ਸਮੁੰਦਰੋਂ ਪਾਰ ਬੈਠੇ ਆਪਣੇ ਪਰਿਵਾਰਾਂ ਤੋਂ ਦੂਰ ਆਪਣੇ ਲੋਕਾਂ ਦਾ ਦਰਦ ਰੱਖਦੇ ਨੇ, ਇਸ ਹੜ੍ਹਾਂ ਦੀ ਮੁਸ਼ਕਲ ਸਥਿਤੀ ਦੇ ਵਿੱਚ ਵੀ ਉਹਨਾਂ ਨੇ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਪਰਿਵਾਰਾਂ ਲਈ ਭੇਜਿਆ। ਹੁਣ ਉਹਨਾਂ ਦੇ ਮਨ 'ਚ ਆਇਆ ਸੀਗਾ ਕਿ ਸ਼ਹੀਦ ਪਰਿਵਾਰ ਜਿਹੜੇ ਆ ਉਹਨਾਂ ਦਾ ਵਿਸ਼ੇਸ਼, ਕਿਉਂਕਿ ਇਹ ਭਲੀ ਭਾਂਤ ਜਾਣਦੇ ਆ ਵੀ ਕਈ ਐਸੇ ਸ਼ਹੀਦ ਪਰਿਵਾਰ ਆ ਜਿਨ੍ਹਾਂ ਦੇ ਵਿੱਚ ਕੋਈ ਮਰਦ ਮੈਂਬਰ ਕਮਾਉਣ ਵਾਲਾ ਹੀ ਹੈ ਨਹੀਂ, ਬਜ਼ੁਰਗ ਮਾਪੇ ਨੇ ਤੇ ਉੱਥੇ ਬੜੀ ਮੁਸ਼ਕਲ ਆ। ਪੈਲੀਆਂ ਤੇ ਪਹਿਲਾਂ ਸਰਕਾਰਾਂ ਨੇ ਵਿਕਾਤੀਆਂ ਤੇ ਕੁਝ ਹਾਲਾਤ ਦੇ ਕਰਕੇ ਪਹਿਲਾਂ ਹੀ ਥੋੜ੍ਹੀਆਂ ਥੋੜ੍ਹੀਆਂ ਸੀਗੀਆਂ ਤੇ ਬੜਾ ਮੁਸ਼ਕਲ ਆ। ਦੂਸਰਾ ਜੇ ਥੋੜ੍ਹੀਆਂ ਬਹੁਤੀਆਂ ਹੈ ਵੀ ਸੀ ਤੇ ਹੜ੍ਹਾਂ ਨੇ ਵੱਡਾ ਜਿਹੜਾ ਵਾ ਉਹ ਮਾਰ ਮਾਰੀ ਆ ਤੇ ਇਹ ਬਹੁਤ ਵੱਡਾ ਉਪਰਾਲਾ ਹੈ। ਤੇ ਇੱਕ ਬੇਨਤੀ ਕਰਨ ਲੱਗਾ ਮੈਂ ਸ਼ਹੀਦ ਪਰਿਵਾਰਾਂ ਨੂੰ ਹੀ ਕਿ ਇੱਕ ਤੇ ਮਾਫੀ ਚਾਹੁੰਦਾ ਕਿਉਂਕਿ ਕੁਦਰਤੀ ਅਚਾਨਕ ਮੈਨੂੰ ਗੱਡੀ 'ਚ ਯਾਦ ਆਇਆ ਕਿ ਮੇਰੀ ਗੱਡੀ 'ਚ 6 ਕਿੱਟਾਂ ਰਾਸ਼ਨ ਦੀਆਂ ਪਈਆਂ, ਸਿਰਫ ਇਹ 6 ਪਰਿਵਾਰਾਂ ਨੂੰ ਦੇਣੀਆਂ ਨੇ ਜਿਹੜੇ ਸਮਝਦੇ ਆ ਵੀ ਰਾਸ਼ਨ ਦੀ ਜ਼ਿਆਦਾ ਲੋੜ ਆ। ਵੈਸੇ ਤੇ ਤੁਹਾਨੂੰ ਪਤਾ ਹੀ ਆ ਵੀ ਅਸੀਂ ਰਾਸ਼ਨ ਲਗਾਤਾਰ ਵੰਡਦੇ ਰਹਿੰਦੇ ਹਾਂ ਸ਼ਹੀਦ ਪਰਿਵਾਰਾਂ ਲਈ, ਤੇ ਇਸ ਕਰਕੇ ਤੁਸੀਂ ਇਸ ਚੀਜ਼ ਦਾ ਖਿਆਲ ਰੱਖਿਓ ਵੀ ਉਹ ਛੇ ਕਿੱਟਾਂ ਤੇ ਬਾਕੀ ਭਾਈ ਆਜ਼ਾਦ ਸਿੰਘ ਖਾਲਸਾ, ਉਹ ਵੀ ਵਿਦੇਸ਼ 'ਚ ਬੈਠੇ ਨੇ, ਉਹਨਾਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਸਾਰੀਆਂ ਸ਼ਹੀਦ ਪਰਿਵਾਰਾਂ ਦੇ ਲਈ ਇੱਕ ਇੱਕ ਸ਼ਾਲ, ਕਿਉਂਕਿ 50,000 ਦੇ ਸ਼ਾਲ ਅਸੀਂ ਲਏ ਸੀ, ਠੰਡ ਆ ਹੁਣ, ਤੇ ਇੱਕ ਇੱਕ ਸ਼ਾਲ ਵੀ ਜਿਹੜਾ ਉਹ ਨਾਲ ਅਸੀਂ ਸਪੇਨ ਦੀ ਸੰਗਤ ਵੱਲੋਂ ਜਿਹੜੀ ਸੇਵਾ ਦਿੱਤੀ ਜਾਣੀ ਆ, ਉਹ ਤੁਹਾਡੇ ਸਪੁਰਦ ਅਸੀਂ ਕਰਾਂਗੇ। ਬਹੁਤ ਬਹੁਤ ਧੰਨਵਾਦ ਆ ਜੀ, ਸਪੇਨ ਤੋਂ ਜਿਹੜੇ ਆਏ ਗੁਰਮੁਖ ਪਿਆਰੇ ਸੇਵਾ ਲੈ ਕੇ ਪਹੁੰਚੇ ਨੇ। ਆਪ ਜੀ ਦੀ ਜਾਣਕਾਰੀ ਲਈ ਦੱਸ ਦਈਏ, ਸਾਰੀ ਸੰਗਤ ਜਿਹੜੀ ਥਰੂ ਦਾ ਕੈਮਰਾ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੀ ਗੱਲਬਾਤ ਵੇਖ ਸੁਣ ਰਹੀ ਹੈ ਕਿ ਅੱਜ 30-30 ਹਜ਼ਾਰ ਰੁਪਈਆ ਜਿਹੜਾ ਸ਼ਹੀਦ ਪਰਿਵਾਰਾਂ ਦੇ ਸਪੁਰਦ ਕੀਤਾ ਜਾਣਾ ਤੇ ਸਤਿਗੁਰੂ ਕਿਰਪਾ ਕਰਨਗੇ। ਇਹ ਥਾਂ ਐਸਾ ਹੈ ਕਿ ਤੁਸੀਂ ਵੇਖ ਰਹੇ ਹੋ ਭਾਈ ਜਗਦੀਸ਼ ਸਿੰਘ ਜੀ ਵਡਾਲਾ ਸਾਹਿਬ ਮੇਰੇ ਨਾਲ ਖੜ੍ਹੇ ਨੇ ਤੇ ਇਸ ਸਥਾਨ ਦੇ ਉਹ ਮੁੱਖ ਸੇਵਾਦਾਰ ਵੀ ਨੇ ਤੇ ਸ਼ਹੀਦ ਪਰਿਵਾਰ ਵੀ ਨੇ। ਤਿੰਨ ਭਰਾ ਇਹਨਾਂ ਦੇ ਸ਼ਹੀਦ ਹੋਏ ਨੇ ਤੇ ਇਹਨਾਂ ਨੂੰ ਹਮੇਸ਼ਾ ਇਸੇ ਗੁਰੂ ਘਰ ਦੀਆਂ ਸੇਵਾਵਾਂ ਲਈ ਇਹਨਾਂ ਨੂੰ ਅਰਜ਼ ਬੇਨਤੀ ਕਰ ਦਈਦੀ ਆ ਤੇ ਇਹ ਸਾਡੇ ਨਾਲ ਹੋ ਕੇ <laughs> ਨਹੀਂ, ਚਲੋ, ਤੁਸੀਂ ਵੱਡੇ ਭਰਾ ਹੋ ਤੇ ਉਸ ਕਰਕੇ ਅਸੀਂ ਤੇ ਤੁਹਾਨੂੰ ਅਰਜ਼ ਬੇਨਤੀ ਕਰ ਸਕਦੇ ਹਾਂ।
ਹੁਕਮ ਕਰੀਦਾ।
ਤੇ ਚਲੋ, ਧੰਨਵਾਦ ਹੈ ਤੁਹਾਡਾ, ਕਿਉਂਕਿ ਇੱਕ ਤੇ ਸਾਨੂੰ ਬੜਾ ਮਾਣ ਹੁੰਦਾ, ਸਾਨੂੰ ਕੋਈ ਚਿੰਤਾ ਨਹੀਂ ਹੁੰਦੀ, ਕਈ ਵਾਰੀ ਜਲ ਪਾਣੀ ਦਾ ਪ੍ਰਬੰਧ ਵੀ ਇਹਨਾਂ ਆਪੇ ਕੀਤਾ ਹੁੰਦਾ ਤੇ ਇਹਨਾਂ ਨੂੰ ਬੜਾ ਹੁੰਦਾ। ਆਪ ਇਹਨਾਂ ਮੈਨੂੰ ਕਹਿ ਰੱਖਿਆ ਕਿ ਬਲਵਿੰਦਰ ਸਿੰਘ, ਤੁਸੀਂ ਸ਼ਹੀਦ ਪਰਿਵਾਰਾਂ ਨੂੰ ਇੱਥੇ ਸੱਦਿਆ ਕਰੋ ਕਿ ਅਸੀਂ ਵੀ ਉਹਨਾਂ ਨੂੰ ਮਿਲ ਲੈਂਦੇ ਹਾਂ, ਕਿਉਂਕਿ ਇੱਕ ਸ਼ਹੀਦ ਪਰਿਵਾਰ ਦੂਸਰੇ ਸ਼ਹੀਦ ਪਰਿਵਾਰ ਦੇ ਦਰਦ ਨੂੰ ਜ਼ਿਆਦਾ ਵਧੀਆ ਸਮਝਦਾ। ਭਈ ਤਿੰਨ ਭਰਾ ਕੋਈ ਛੋਟੀ ਗੱਲ ਨਹੀਂ, ਇੱਕੋ ਪਰਿਵਾਰ ਚੋਂ। ਇੱਥੇ ਵੀ ਕਈ ਪਰਿਵਾਰ ਨੇ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਦੋ ਦੋ ਜਿਹੜੇ ਆ ਉਹ ਸ਼ਹੀਦ ਹੋਏ ਨੇ ਤੇ ਤਿੰਨ ਭਰਾ ਬੜਾ ਵੱਡਾ ਯੋਧਾ ਹੋਇਆ ਸ਼ਹੀਦ ਭਾਈ ਅਜਮੇਰ ਸਿੰਘ, ਜਿਹੜਾ ਕਿ 5 ਕਰੋੜ 70 ਲੱਖ ਦੇ ਡਾਕੇ 'ਚ ਸੀ। ਭਾਈ ਜਿੰਦਾ ਸੁੱਖਾ ਜੀ ਦਾ ਕਰੀਬੀ ਸਾਥੀ, ਫੈਡਰੇਸ਼ਨ ਦਾ ਪ੍ਰਧਾਨ ਰਿਹਾ ਤੇ ਭਾਈ ਮਨਜਿੰਦਰ ਸਿੰਘ ਜੱਜ, ਜਿਹੜੇ ਕਿ ਅਸੀਂ ਦਾਸ ਅੱਜ ਬਲਵਿੰਦਰ ਸਿੰਘ ਡਾਲਾ ਵੀ ਸਾਡੇ ਨਾਲ ਨੇ, ਇਕੱਠੇ ਹੀ ਅਸੀਂ ਵਿਚਰਦੇ ਰਹੇ ਹਾਂ। ਹਰਜਿੰਦਰ ਸਿੰਘ ਮੋਦਾ, ਭਾਈ ਪਰਮਜੀਤ ਸਿੰਘ, ਇੰਦਰਜੀਤ ਸਿੰਘ ਮੌਲਵੀ ਕੋਟ, ਅੱਜ ਉਸ ਪਰਿਵਾਰ ਚੋਂ ਵੀ ਉਹਨਾਂ ਦਾ ਭਤੀਜਾ ਪਹੁੰਚਿਆ। ਬਹੁਤ ਧੰਨਵਾਦ ਆ ਤਮਾਮ ਸ਼ਹੀਦ ਪਰਿਵਾਰਾਂ ਨੂੰ। ਅਸੀਂ ਇਸ ਪਵਿੱਤਰ ਸਥਾਨ ਦੇ ਉੱਤੇ ਜੀ ਆਇਆਂ ਵੀ ਆਖਦੇ ਹਾਂ। ਤੇ ਮੈਂ ਬੇਨਤੀ ਕਰਾਂ, ਸਪੇਨ ਦੀ ਸੰਗਤ ਵੱਲੋਂ ਜਿਹੜੇ ਗੁਰਮੁਖ ਪਿਆਰੇ ਅੱਜ ਉਚੇਚੇ ਤੌਰ ਤੇ ਇੱਥੇ ਪਹੁੰਚੇ ਆ, ਉਹਨਾਂ ਨੂੰ ਬੇਨਤੀ ਕਰੀਏ ਵੀ ਤੁਸੀਂ ਇੱਧਰਲੇ ਪਾਸਿਓਂ ਸੇਵਾ ਫੜਾਈ ਜਾਓ। ਇੱਕ ਇੱਕ ਜਿਹਨਾਂ ਦਾ ਮੈਂ ਨਾਂ ਲਵਾਂਗਾ, ਕਿੱਟ ਉਹਨਾਂ ਨੂੰ ਹੀ ਦੇਈ ਜਾਇਓ। ਤੇ ਬਾਕੀ ਭਾਈ ਬਲਵਿੰਦਰ ਸਿੰਘ ਜੀ, ਤੁਸੀਂ ਆਣ ਕੇ ਸ਼ਾਲ ਇੱਧਰੋਂ ਖੋਲ੍ਹ ਕੇ ਦੇਈ ਜਾਇਓ। ਕਿ ਵੀਰ ਪਰਮਜੀਤ ਸਿੰਘ, ਸਨ ਆਫ ਸ਼ਹੀਦ ਗੁਰਜੀਤ ਸਿੰਘ, ਪਿੰਡ ਹਾਸ਼ਮਪੁਰਾ, ਜ਼ਿਲ੍ਹਾ ਅੰਮ੍ਰਿਤਸਰ। ਇਹਨਾਂ ਦਾ ਫੋਨ ਨੰਬਰ ਹੈ ਜੀ 98559 24751। ਭਈ ਇਹ ਆ ਕੇ ਜਿਹੜਾ ਆਪਣੀ ਸੇਵਾ ਰਿਸੀਵ ਕਰਨ। ਇਹਨਾਂ ਦੀ ਜ਼ਮੀਨ ਤੇ ਵੀ ਕਹਿੰਦੇ ਕਬਜ਼ਾ ਹੋਇਆ ਤੇ ਬੜਾ ਇਹਨਾਂ ਦਾ ਘਰ ਦਾ ਵੀ ਮੈਨੂੰ ਫੋਨ ਤੇ ਦੱਸਦੇ ਆ ਵੀ ਬੜਾ ਜ਼ਰੂਰਤਮੰਦ ਪਰਿਵਾਰ ਆ। ਤੇ ਅੱਜ ਸਪੇਨ ਦੀ ਸੰਗਤ ਵੱਲੋਂ ਇਹਨਾਂ ਨੂੰ ਇਹ 30,000 ਰੁਪਏ ਦੀ ਭੇਟਾ ਤੇ ਇੱਕ ਦੇ ਦਿਓ। ਹਾਂਜੀ, ਸ਼ਾਲ ਇੱਧਰ ਦੇ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ, ਇਹਨਾਂ ਤੋਂ ਅੱਗੇ ਬੀਬੀ ਰਾਜ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਗੁਰਬਚਨ ਸਿੰਘ, ਪਿੰਡ ਬੰਡਾਲਾ, ਜ਼ਿਲ੍ਹਾ ਫਿਰੋਜ਼ਪੁਰ। ਇਹਨਾਂ ਦਾ ਨੰਬਰ ਹੈ ਜੀ 87259 66937। ਤੇ ਇਹਨਾਂ ਦਾ ਵੀ ਕਾਫੀ ਨੁਕਸਾਨ ਸੀ। ਅਸੀਂ ਆਪ ਘਰ ਜਾ ਕੇ ਆਏ ਹਾਂ, ਘਰ ਦਾ ਬੜਾ ਕੰਮ ਰਹਿੰਦਾ ਇਹਨਾਂ ਦਾ ਵੀ। ਤੇ ਪਿਛਲੇ ਦਿਨੀਂ NRI ਸੰਗਤਾਂ ਵੱਲੋਂ ਇਹਨਾਂ ਨੂੰ ਇੱਕ ਮੱਝ ਵੀ ਲੈ ਕੇ ਦਿੱਤੀ ਸੀ ਤੇ ਹੁਣ ਹੜ੍ਹਾਂ 'ਚ ਨੁਕਸਾਨ ਹੋਣ ਕਰਕੇ ਅੱਜ ਸਪੇਨ ਦੀ ਸੰਗਤ ਵੱਲੋਂ ਇਹਨਾਂ ਨੂੰ ਵੀ ਸੇਵਾ ਦਿੱਤੀ ਜਾ ਰਹੀ ਹੈ। ਇਹਨਾਂ ਤੋਂ ਅੱਗੇ ਸਤਿਕਾਰਯੋਗ ਮਾਤਾ ਸਵਰਨ ਕੌਰ, ਜੋ ਕਿ ਮਾਤਾ ਜੀ ਨੇ ਸ਼ਹੀਦ ਭਾਈ ਗੁਰਿੰਦਰ ਸਿੰਘ, ਪਿੰਡ ਜੋਧਪੁਰ, ਜ਼ਿਲ੍ਹਾ ਤਰਨਤਾਰਨ। ਇਹਨਾਂ ਦਾ ਨੰਬਰ ਹੈ ਜੀ 99151 67828। ਇਹ ਇਹਨਾਂ ਦਾ ਫੋਨ ਨੰਬਰ ਹੈ। ਤੇ ਇਹ ਵੀ ਸਾਡੇ ਇਲਾਕੇ ਦੇ ਵਿੱਚ ਵਿਚਰਦਾ ਰਿਹਾ, ਬੜਾ ਯੋਧਾ ਸਿੰਘ ਹੋਇਆ ਤੇ ਥੋੜ੍ਹਾ ਚਿਰ ਹੀ ਹੋਇਆ ਸੀ ਆਨੰਦ ਕਾਰਜ ਹੋਏ ਨੂੰ ਤੇ ਛੇਤੀ ਬਾਅਦ ਹੀ ਇੱਕ ਮੁਕਾਬਲੇ ਦੇ ਵਿੱਚ ਸ਼ਹੀਦ ਹੋ ਜਾਂਦੇ ਆ। ਸਤਿ ਸ੍ਰੀ ਅਕਾਲ। ਇਹਨਾਂ ਤੋਂ ਅੱਗੇ ਭਾਈ ਧਰਮਵੀਰ ਸਿੰਘ, ਕੇਅਰ ਆਫ ਸ਼ਹੀਦ ਭਾਈ ਗੁਰਮੁਖ ਸਿੰਘ ਤੇ ਸ਼ਹੀਦ ਭਾਈ ਦਿਲਬਾਗ ਸਿੰਘ, ਪਿੰਡ ਨੰਗਲ ਵੰਝਾਂ ਵਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੰਬਰ 88721 21498। ਤੇ ਇਹਨਾਂ ਦਾ ਹੜ੍ਹਾਂ ਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ ਤੇ ਬੀਬੀ ਸੰਦੀਪ ਕੌਰ ਖਾਲਸਾ ਜੀ ਨੇ ਵਿਸ਼ੇਸ਼ ਤੌਰ ਤੇ ਇਸ ਪਰਿਵਾਰ ਦਾ ਜ਼ਿਕਰ ਕੀਤਾ ਸੀ ਵੀ ਇਹਨਾਂ ਨੂੰ ਜ਼ਰੂਰ ਕਿਤੇ ਸੇਵਾ ਆਈ ਤੇ ਜ਼ਰੂਰ ਤੁਸੀਂ ਇਹਨਾਂ ਦਾ ਖਿਆਲ ਰੱਖਿਓ। ਬਹੁਤ ਮਿਹਰਬਾਨੀ ਜੀ। ਇਹਨਾਂ ਤੋਂ ਅੱਗੇ ਸਰਦਾਰ ਹਰਵੰਤ ਸਿੰਘ, ਜੋ ਕਿ ਭਰਾਤਾ ਨੇ ਸ਼ਹੀਦ ਭਾਈ ਭਗਵੰਤ ਸਿੰਘ, ਪਿੰਡ ਨੰਗਲ ਵੰਜਾਂ ਵਾਲਾ, ਜ਼ਿਲ੍ਹਾ ਅੰਮ੍ਰਿਤਸਰ, ਤੇ ਇਹਨਾਂ ਦਾ ਫੋਨ ਨੰਬਰ ਹੈ ਜੀ 97816 44797। ਤੇ ਇਹ ਪਤਾ ਲੱਗਾ ਕਿ ਇਹਨਾਂ ਦੀ ਜ਼ਮੀਨ ਕੁਰਕੀ ਦਾ ਵੀ ਨੋਟਿਸ ਆਇਆ, ਕੋਈ ਕਰਜ਼ਾ ਇਹਨਾਂ ਦੇ ਉੱਤੇ 4, 4.5 ਲੱਖ ਰੁਪਈਆ। ਤੇ ਸਤਿਗੁਰੂ ਕਿਰਪਾ ਕਰਨਗੇ, ਕਿਤੇ ਕਿਸੇ ਵਿਸ਼ੇਸ਼ ਵੀਡੀਓ ਦੇ ਵਿੱਚ ਇਹਨਾਂ ਦਾ ਸਾਰਾ ਸੰਗਤ ਨਾਲ ਜਾਣਕਾਰੀ ਸਾਂਝੀ ਕਰਾਂਗੇ। ਤੇ ਬੜੇ ਕਰਜ਼ੇ ਲਾਹੇ ਨੇ ਸੰਗਤ ਨੇ ਅੱਗੇ, ਸਤਿਗੁਰੂ ਕਿਰਪਾ ਕਰਨਗੇ, ਇਹ ਵੀ ਜਲਦੀ ਲਹਿ ਜਾਏਗਾ। ਇਹਨਾਂ ਤੋਂ ਅੱਗੇ ਭਾਈ ਅੰਗਰੇਜ਼ ਸਿੰਘ ਜੀ, ਜੋ ਕਿ ਭਰਾਤਾ ਨੇ ਸ਼ਹੀਦ ਭਾਈ ਦਲੇਰ ਸਿੰਘ, ਪਿੰਡ ਮਸਤਗੜ੍ਹ, ਜ਼ਿਲ੍ਹਾ ਤਰਨਤਾਰਨ, ਨੰਬਰ 94785 24569। ਇਹ ਇਹਨਾਂ ਦਾ ਫੋਨ ਨੰਬਰ ਹੈ ਜੀ। ਤੇ ਬੇਹੱਦ ਜ਼ਰੂਰਤਮੰਦ ਪਰਿਵਾਰ ਆ। ਕਹਿੰਦਾ ਵੀ ਭਰਾ ਕੋਲੋਂ ਹੀ ਮੰਗ ਲਿਆ ਸੀ, ਘਰ ਵੰਡ ਹੋ ਗਈ ਆ, ਤੇ ਭਰਾ ਨੂੰ ਹੀ ਬੇਨਤੀ ਕੀਤੀ ਵੀ ਲੱਖ ਕੁ ਰੁਪਈਆ ਦੇ ਦੇ, ਕੁਛ ਹੋਰ ਮਦਦ ਕਰਕੇ ਤੇ ਮੈਂ ਵੱਖਰਾ ਆਪਣਾ ਘਰ ਬਣਾ ਲੈਨਾ। ਤੇ ਕਹਿੰਦਾ ਵੀ ਉਹਨਾਂ ਨੇ ਵੀ ਇਹ ਗੱਲ ਕਰਤੀ ਵੀ ਇਹਦਾ ਲੱਖ ਰੁਪਈਏ 'ਚ ਘਰ ਬਣਨਾ ਨਹੀਂ ਤੇ ਸਾਡਾ ਵੀ ਲੱਖ ਜਾਂਦਾ ਰਹਿਣਾ। ਤੇ ਇਹ ਬਣੇਗਾ ਤੇ ਇਸ ਘਰ 'ਚੋਂ ਲਾਂਭੇ ਹੋਏਗਾ ਨਾ ਜਿਹੜਾ ਹਿੱਸਾ ਵੰਡਿਆ ਗਿਆ। ਤੇ ਕੋਈ ਨਹੀਂ, ਸਤਿਗੁਰੂ ਜਿਨ੍ਹਾਂ ਦੀ ਬਾਂਹ ਫੜ ਲੈਣ, ਫਿਰ ਉੱਥੇ ਕੋਈ ਟੈਨਸ਼ਨ ਨਹੀਂ। ਸਤਿਗੁਰੂ ਕਿਰਪਾ ਕਰਨਗੇ, ਜ਼ਰੂਰ ਜਿਹੜਾ ਵਾ ਤੁਹਾਡਾ ਮਸਲਾ ਹੱਲ ਹੋ ਜਾਏਗਾ। ਇਹਨਾਂ ਤੋਂ ਅੱਗੇ ਸਰਦਾਰ ਨਿਰੰਜਣ ਸਿੰਘ ਜੀ ਕੋ ਭਰਾਤਾ ਨੇ ਸ਼ਹੀਦ ਭਾਈ ਗੁਰਨਾਮ ਸਿੰਘ, ਪਿੰਡ ਬੰਡਾਲਾ, ਜ਼ਿਲ੍ਹਾ ਫਿਰੋਜ਼ਪੁਰ। ਇਹਨਾਂ ਦਾ ਨੰਬਰ ਹੈ ਜੀ 88723 96150। ਵੱਡਾ ਨੁਕਸਾਨ ਹੈ ਜੀ ਉਸ ਏਰੀਏ ਦੇ ਵਿੱਚ ਇਹਨਾਂ ਦੀ ਜ਼ਮੀਨ ਦਾ ਵੀ, ਤੇ ਫਸਲ ਬਿਲਕੁਲ ਤਬਾਹ ਹੋ ਗਈ ਆ।
ਤੇ ਅੱਜ ਇੱਕ ਵੱਡੀ ਰਾਹਤ ਆ ਜਿਹੜੀ ਸਪੇਨ ਦੀ ਸੰਗਤ ਵੱਲੋਂ ਇਹਨਾਂ ਪਰਿਵਾਰਾਂ ਨੂੰ ਇਹ 30-30 ਹਜ਼ਾਰ ਦੀ ਜਿਹੜੀ ਭੇਟਾ ਦਿੱਤੀ ਜਾ ਰਹੀ ਆ। ਸਤਿਗੁਰੂ ਕਿਰਪਾ ਕਰਨ ਇਹਨਾਂ ਤੇ। ਇਹਨਾਂ ਤੋਂ ਅੱਗੇ ਮੈਂ ਬੇਨਤੀ ਕਰਾਂਗਾ ਜੀ, ਭਾਈ ਖੜਕ ਸਿੰਘ ਸਨ ਆਫ ਸ਼ਹੀਦ ਭਾਈ ਸੁਖਦੇਵ ਸਿੰਘ, ਪਿੰਡ ਮੌਲਵੀਕੋਟ, ਜ਼ਿਲ੍ਹਾ ਗੁਰਦਾਸਪੁਰ। ਇਹਨਾਂ ਦਾ ਨੰਬਰ ਹੈ ਜੀ 94632 30168। ਇਹਨਾਂ ਦੇ ਪਿਤਾ ਜੀ ਵੀ ਸ਼ਹੀਦ ਹੋਏ ਤੇ ਇਹਨਾਂ ਦੇ ਚਾਚਾ ਜੀ ਸ਼ਹੀਦ ਭਾਈ ਇੰਦਰਜੀਤ ਸਿੰਘ ਜੀ ਗੋਰਾ ਮੌਲਵੀਕੋਟ ਵਾਲੇ, ਬੜਾ ਵੱਡਾ ਨਾਂ ਸੀਗਾ ਖਾੜਕੂ ਸਫਾਂ ਦਾ। ਤੇ ਆ ਅਜੇ ਕੱਲ੍ਹ ਪਰਸੋਂ ਹੀ ਬਰਸੀ ਸੀ, ਕਿਉਂਕਿ ਸ਼ਹੀਦ ਭਾਈ ਸੁਖਦੇਵ ਸਿੰਘ ਮੌਲਵੀਕੋਟ ਤੇ ਸ਼ਹੀਦ ਭਾਈ ਤਰਸੇਮ ਸਿੰਘ ਕੋਹਾੜ ਖਾੜਕੂ ਸਫਾਂ ਦਾ ਵੱਡਾ ਨਾਂ ਸੀਗੇ। ਤੇ ਇਹਨਾਂ ਨੂੰ ਪੂਨੇ ਦੀ ਜੇਲ੍ਹ ਚੋਂ ਲਿਆ ਕੇ ਤੇ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਇੱਕ ਝੂਠੇ ਮੁਕਾਬਲੇ 'ਚ ਸ਼ਹੀਦ ਕਰਤਾ ਸੀ ਤੇ ਕਹਿ ਦਿੱਤਾ ਸੀ ਵੀ ਇਹ ਛਡਾ ਕੇ ਭੱਜ ਗਏ ਆ। ਤੇ ਅੱਜ ਕਿਉਂਕਿ ਇਹਨਾਂ ਦਾ ਹੜ੍ਹਾਂ 'ਚ ਇਹਨਾਂ ਦਾ ਵੀ ਨੁਕਸਾਨ ਬਹੁਤ ਹੋਇਆ। ਤੇ ਇਹਨਾਂ ਤੋਂ ਅੱਗੇ ਜੀ ਸਰਦਾਰ ਨਿਸ਼ਾਨ ਸਿੰਘ ਜੀ, ਜੋ ਕਿ ਭਰਾਤਾ ਨੇ ਸ਼ਹੀਦ ਭਾਈ ਹਰਜਿੰਦਰ ਸਿੰਘ, ਪਿੰਡ ਕਲੰਜਰ, ਜ਼ਿਲ੍ਹਾ ਤਰਨਤਾਰਨ। ਇਹਨਾਂ ਦਾ ਨੰਬਰ ਹੈ ਜੀ
99684 56546।
ਇਹਨਾਂ ਦੀ ਬੇਟੀ ਦਾ ਆਨੰਦ ਕਾਰਜ ਵੀ ਆ ਥੋੜ੍ਹੇ ਦਿਨਾਂ ਨੂੰ, ਤੇ ਘਰ ਦੀ ਇਹਨਾਂ ਮੈਨੂੰ ਵੀਡੀਓ ਪਾਈ ਸੀ, ਘਰ ਦਾ ਬਹੁਤ ਨੁਕਸਾਨ ਹੋਇਆ ਇਸ ਵਕਤ ਹੜ੍ਹਾਂ ਦੇ ਵਿੱਚ ਇਹਨਾਂ ਦਾ। ਤੇ ਸਤਿਗੁਰੂ ਕਿਰਪਾ ਕਰਨਗੇ। ਸੰਗਤ ਨੂੰ ਅਪੀਲ ਕਰਾਂਗੇ ਵੀ ਇਹਨਾਂ ਦਾ ਨੰਬਰ ਨੋਟ ਕਰਕੇ ਤੇ ਇਹਨਾਂ ਦੀ ਬੇਟੀ ਦਾ ਆਨੰਦ ਕਾਰਜ ਵੀ ਆ ਤੇ ਜਲਦੀ ਤੁਸੀਂ ਉਧਰ ਵੀ ਬੇਟੀ ਨੂੰ ਸ਼ਗਨ ਜ਼ਰੂਰ ਭੇਜਣ ਦੀ ਕਿਰਪਾਲਤਾ ਕਰਿਓ ਜੀ। ਬਹੁਤ ਮਿਹਰਬਾਨੀ ਜੀ। ਇਹਨਾਂ ਤੋਂ ਅੱਗੇ ਭਾਈ ਸੁਖਰਾਜ ਸਿੰਘ ਜੀ, ਜੋ ਕਿ ਭਰਾਤਾ ਨੇ ਸ਼ਹੀਦ ਭਾਈ ਕਸ਼ਮੀਰ ਸਿੰਘ, ਪਿੰਡ ਝੰਡੇਰ, ਜ਼ਿਲ੍ਹਾ ਤਰਨਤਾਰਨ, 99155 25994। ਤੇ ਇਹਨਾਂ ਦੇ ਪਿਤਾ ਜੀ ਜਦੋਂ ਅਕਾਲ ਚਲਾਣਾ ਕਰ ਗਏ ਤੇ ਇਹਨਾਂ ਨੇ ਮੈਨੂੰ ਦੱਸਿਆ ਕਿ ਬਲਵਿੰਦਰ ਸਿਆਂ, ਸੰਸਕਾਰ ਤੇ ਕਰ ਲਿਆ ਤੇ ਹੁਣ ਚੌਥੇ ਜੋਗੇ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ। ਚਲੋ, ਉਦੋਂ ਸਤਿਗੁਰੂ ਜੀ ਨੇ ਕਿਰਪਾ ਕੀਤੀ, ਸੰਗਤ ਨੇ ਸਾਥ ਦਿੱਤਾ ਤੇ ਉਦੋਂ ਇਹਨਾਂ ਦੀ ਸੇਵਾ ਭੇਟਾ ਉਦੋਂ ਵੀ ਅਸੀਂ ਇਹਨਾਂ ਤੱਕ ਪਹੁੰਚਾਈ ਆ। ਤੇ ਬੇਹੱਦ ਲੋੜਵੰਦ ਪਰਿਵਾਰ ਆ, ਅੱਜ ਸਪੇਨ ਦੀ ਸੰਗਤ ਵੱਲੋਂ ਵੱਡੀ ਰਾਹਤ ਆ ਇਹਨਾਂ ਦੇ ਲਈ ਵੀ। ਬਹੁਤ ਮਿਹਰਬਾਨੀ ਜੀ। ਇਹਨਾਂ ਤੋਂ ਅੱਗੇ ਬੀਬੀ ਸ਼ਰਨਜੀਤ ਕੌਰ, ਡਾਟਰ ਆਫ ਸ਼ਹੀਦ ਭਾਈ ਜੈਮਲ ਸਿੰਘ, ਪਿੰਡ ਆਸਲਪੂਰਾ, ਜ਼ਿਲ੍ਹਾ ਤਰਨਤਾਰਨ। ਨੰਬਰ ਹੈ ਇਹਨਾਂ ਜੀ 75299 99822। ਇਹ ਤੇ ਬਿਲਕੁਲ ਦਰਿਆ 'ਚ ਹੀ ਬੈਠੇ ਆ, ਮੈਂ ਖੁਦ ਜਾ ਕੇ ਵੇਖਿਆ। ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਜੀ ਹੜ੍ਹਾਂ ਦੇ ਵਿੱਚ, ਤੇ ਬਹੁਤ ਜ਼ਿਆਦਾ, ਕਿਉਂਕਿ ਬੰਨ੍ਹ ਤੋਂ ਅੰਦਰ ਵਾਲੇ ਪਾਸੇ ਸੀਗੇ, ਇਸ ਕਰਕੇ ਇਹ ਤਕਰੀਬਨ ਇਹਨਾਂ ਦੇ ਤੇ ਹਰ ਸਾਲ ਹੀ ਪਾਣੀ ਆ ਜਾਂਦਾ। ਤੇ ਇਹਨਾਂ ਦੇ ਵੀ ਬੱਚਿਆਂ ਦੀਆਂ ਫੀਸਾਂ ਦਾ ਮਸਲਾ ਸੀ, ਸਤਿਗੁਰੂ ਜੀ ਨੇ ਕਿਰਪਾ ਕੀਤੀ ਆ। ਇਹਨਾਂ ਤੋਂ ਅੱਗੇ ਬੇਨਤੀ ਹੈ ਜੀ, ਬੀਬੀ ਅਮਰਜੀਤ ਕੌਰ ਸਿੰਘਣੀ, ਸ਼ਹੀਦ ਭਾਈ ਕਰਨੈਲ ਸਿੰਘ, ਪਿੰਡ ਗਵਾਰਾ, ਜ਼ਿਲ੍ਹਾ ਗੁਰਦਾਸਪੁਰ। ਇਹਨਾਂ ਦਾ ਨੰਬਰ ਹੈ ਜੀ 9855708228। ਇਹ ਕੈਂਸਰ ਪੇਸ਼ੈਂਟ, ਮੈਂ ਭਾਈ ਸਾਹਿਬ ਆਪ ਜੀ ਨੂੰ ਗੱਲ ਕੀਤੀ ਸੀ, ਇਹ ਇਹਨਾਂ ਨੂੰ ਫਿਰ ਅੱਜ ਅਸੀਂ ਇੱਥੇ ਬੁਲਾਇਆ ਜੀ। ਇਹ ਉਹ ਪਰਿਵਾਰ ਹੈ ਜੀ। ਇਹਨਾਂ ਤੋਂ ਅੱਗੇ ਬੇਨਤੀ ਕਰਾਂ ਜੀ, ਬੀਬੀ ਸੁਰਿੰਦਰ ਕੌਰ ਜੀ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਮੁਖਤਾਰ ਸਿੰਘ, ਪਿੰਡ ਲਹਿਰਕਾ। ਇਹਨਾਂ ਦਾ ਨੰਬਰ ਹੈ ਜੀ 99887 86547। ਤੇ ਇਹਨਾਂ ਦੇ ਘਰ ਵੀ ਕੋਈ ਥੋੜ੍ਹਾ ਬਹੁਤਾ ਕੋਈ ਉਸਾਰੀ ਦਾ ਕੰਮ ਚੱਲ ਰਿਹਾ ਸੀਗਾ ਤੇ ਇਹਨਾਂ ਨੇ ਫੋਨ ਕੀਤਾ ਸੀ ਤੇ ਇੱਕ ਪਰਿਵਾਰ ਸੀਗਾ ਜਿਹੜਾ ਪਹੁੰਚ ਨਹੀਂ ਸਕਿਆ, ਕੁਦਰਤੀ ਜਿਨ੍ਹਾਂ ਦੇ ਕਰਮਾਂ 'ਚ ਸੇਵਾ ਹੋਏ ਉਹ ਲੈ ਜਾਂਦੇ ਆ। ਇਹਨਾਂ ਨੂੰ ਅੱਜ ਸਵੇਰੇ ਹੀ ਫੋਨ ਕੀਤਾ ਤੇ ਵੀ ਉਹ ਪਰਿਵਾਰ ਨਾਲ ਫਿਰ ਫੋਨ ਤੇ ਸੰਪਰਕ ਨਹੀਂ ਸੀ ਹੋ ਸਕਿਆ। ਸਤਿਗੁਰੂ ਕਿਰਪਾ ਕਰਨ। ਅੱਛਾ, ਇਹਨਾਂ ਤੋਂ ਅੱਗੇ ਜੀ ਸਤਿਕਾਰਯੋਗ ਬੀਬੀ ਕੁਲਬੀਰ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਰੇਸ਼ਮ ਸਿੰਘ ਮਖੂ, ਜ਼ਿਲ੍ਹਾ ਫਿਰੋਜ਼ਪੁਰ। ਇਹਨਾਂ ਦਾ ਨੰਬਰ ਹੈ ਜੀ 98722 92581। ਤੇ ਭਾਈ ਰੇਸ਼ਮ ਸਿੰਘ ਮਖੂ ਦਾਸ ਦੇ ਨਾਲ ਨਾਭੇ ਜੇਲ੍ਹ 'ਚ ਵੀ ਇਕੱਠੇ ਰਹੇ ਆ ਤੇ ਬੜਾ ਵੱਡਾ ਨਾਂ ਸੀ ਖਾੜਕੂ ਸਫਾਂ ਦਾ। ਉਧਰੋਂ ਫੜ ਲਾ ਬੀਬੀ ਕੋਲ। ਇਹਨਾਂ ਤੋਂ ਅੱਗੇ ਜੀ ਬੀਬੀ ਰਾਜਵਿੰਦਰ ਕੌਰ, ਸਿੰਘਣੀ ਨੇ ਸ਼ਹੀਦ ਭਾਈ ਅਵਤਾਰ ਸਿੰਘ, ਪਿੰਡ ਪੱਧਰੀ। ਇਹਨਾਂ ਦਾ ਨੰਬਰ ਹੈ ਜੀ 78141 02482। ਇਹ ਬੜਾ ਵੱਡਾ ਨਾਂ ਸੀਗਾ ਭਾਈ ਅਵਤਾਰ ਸਿੰਘ ਜੀ ਦਾ। ਸਤਿ ਸ੍ਰੀ ਅਕਾਲ। ਹਾਂਜੀ, ਇਹ ਮੈਂ ਬੇਨਤੀ ਕਰਾਂ ਆ ਵੀਰ ਕਲੰਜਰ ਵਾਲੇ ਵੀਰਾਂ ਨੂੰ ਬੇਨਤੀ ਵੀ ਤੁਸੀਂ ਕਿੱਟ, ਰਾਸ਼ਨ ਕਿੱਟ ਫੜ ਲਓ, ਇੱਕ ਇਹਨਾਂ ਨੂੰ ਕਿੱਟ ਦੇ ਦਿਓ। ਤੇ ਹੋਰ ਆ ਬੀਬੀ ਰਾਜ ਕੌਰ ਜੀ ਬੰਡਾਲੇ ਵਾਲੇ, ਉਹ ਵੀ ਇੱਕ ਰਾਸ਼ਨ ਕਿੱਟ ਲੈ ਜਾਓ ਆਪਣੀ। ਹਾਂਜੀ, ਹਾਸ਼ਮਪੁਰੇ ਵਾਲਾ ਪਰਿਵਾਰ, ਉਹ ਵੀ ਰਾਸ਼ਨ ਕਿੱਟ ਲੈ ਜਾਓ। ਆ ਵੀਰ ਮਸਤਗੜ੍ਹ ਵਾਲਾ ਇੱਕ ਇੱਕ ਕਿੱਟ ਤੁਸੀਂ ਲੈ ਜਾਓ ਜੀ। ਬਾਕੀਆਂ ਨੂੰ ਵੀ ਜਲਦੀ ਪੂਰੀ ਕਰ ਦਿਆਂਗੇ, ਕੋਈ ਗੱਲ ਨਹੀਂ। ਹਾਂਜੀ, ਸਤਿਗੁਰੂ ਕਿਰਪਾ ਕਰਨ, ਕਿਉਂਕਿ ਕਈ ਹੋਰ ਕੋਈ ਪਰਿਵਾਰ ਜਿਹਨੂੰ ਰਾਸ਼ਨ ਕਿੱਟ ਦੀ ਲੋੜ ਆ? ਹਾਂਜੀ, ਦੋ ਕਿੱਟਾਂ ਹੋਰ ਨੇ, ਕੋਈ ਪਰਿਵਾਰ ਜਿਹੜਾ ਮਰਜ਼ੀ ਆ ਕੇ ਲੈ ਜਾਓ। ਆ ਜਾਓ, ਆ ਜਾਓ, ਹਾਂ, ਆ ਜਾਓ, ਆ ਜਾਓ, ਦੋਵੇਂ, ਦੋ ਆ ਜਾਓ, ਦੋ ਪਰਿਵਾਰ ਆ ਜਾਓ।
ਜਿਨ੍ਹਾਂ ਨੂੰ ਜ਼ਰੂਰਤ ਹੈ।
ਹਾਂਜੀ, ਹਾਂਜੀ। ਹਾਂਜੀ, ਬਹੁਤ ਬਹੁਤ ਧੰਨਵਾਦ। ਮੈਂ ਸਪੇਨ ਤੋਂ ਆਏ ਗੁਰਮੁਖ ਪਿਆਰੇ ਭਾਈ ਤੀਰਥ ਸਿੰਘ ਹੋਣਾਂ ਨੂੰ ਬੇਨਤੀ ਕਰਾਂਗਾ ਭਈ ਉਹ ਮਾਈਕ ਤੇ ਆ ਕੇ, ਤੇ ਇੱਕ ਤੇ ਅਸੀਂ ਆਪ ਸਭ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ ਕਿ ਜਿੰਨੀਆਂ ਵੀ ਉੱਥੇ ਭੈਣ ਭਰਾਵਾਂ ਨੇ ਆਪ ਜੀ ਤੇ ਭਰੋਸਾ ਕੀਤਾ, ਤੁਸੀਂ ਗਾਂਹ ਸਾਡੇ ਤੇ ਕੀਤਾ, ਤੇ ਅੱਜ ਲੱਖਾਂ ਰੁਪਈਏ ਤੁਸੀਂ ਹੜ੍ਹ ਪੀੜਤ ਪਰਿਵਾਰਾਂ ਦੇ ਵਿੱਚ, ਆਮ ਪਰਿਵਾਰਾਂ 'ਚ ਵੀ ਤੇ ਸ਼ਹੀਦ ਪਰਿਵਾਰਾਂ ਦੇ ਵਿੱਚ ਵੀ ਦੇ ਰਹੇ ਹੋ। ਤੇ ਉਹ ਤੁਸੀਂ ਵੇਖ ਹੀ ਰਹੇ ਹੋ ਵੀ ਐਸੇ ਪਰਿਵਾਰ ਜਿਨ੍ਹਾਂ ਦੇ ਘਰ ਦੇ ਦੋ ਦੋ ਤਿੰਨ ਤਿੰਨ ਮੈਂਬਰ ਜਿਹੜੇ ਨੇ ਉਸ ਸੰਘਰਸ਼ ਦੀ ਭੇਂਟ ਚੜ੍ਹੇ ਆ, ਤੇ ਜਿਹੜੀ ਥੋੜ੍ਹੀ ਬਹੁਤੀ ਆਮਦਨ ਦੇ ਸਾਧਨ, ਇੱਕ ਜ਼ਮੀਨ ਹੈਗੀ ਸੀ, ਉਹ ਵੀ ਹੜ੍ਹਾਂ ਨੇ ਖਰਾਬ ਕਰਤੀ ਤੇ ਬੜਾ ਮੁਸ਼ਕਲ ਗੁਜ਼ਾਰਾ। ਤੇ ਤੁਹਾਡੇ ਵੱਲੋਂ ਇਹ ਸੇਵਾ ਜਿਹੜੀ ਆ ਵੱਡੀ ਰਾਹਤ ਆ ਇਹ ਇਹਨਾਂ ਪਰਿਵਾਰਾਂ ਲਈ। ਮੈਂ ਬੇਨਤੀ ਕਰਾਂਗਾ ਕਿ ਇਸ ਸੰਦਰਭ 'ਚ ਆਓ 2 ਮਿੰਟ ਲਈ ਮਾਈਕ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸੇਵਾ ਚੱਲ ਰਹੀ ਹੈ ਸਪੇਨ ਦੀ ਸੰਗਤ ਵੱਲੋਂ, ਬਹੁਤ ਹੀ ਤਰੀਕੇ ਨਾਲ ਭਾਈ ਸਾਹਿਬ ਹੋਣਾਂ ਨੇ ਇਸ ਸੁਚੱਜੇ ਢੰਗ ਨਾਲ ਸੇਵਾ ਕਰਵਾ ਰਹੇ। ਸਾਡੇ ਕੋਲ ਪਿਛਲੇ ਦਿਨਾਂ 'ਚ ਵੀ ਅਸੀਂ 11 ਪਰਿਵਾਰਾਂ ਨੂੰ ਸੇਵਾ ਦਿੱਤੀ ਸੀ। ਉਸ ਤੋਂ ਪਹਿਲਾਂ ਜਿਹੜੀ ਬੀਜ, ਖਾਦ ਔਰ ਡੀਜ਼ਲ ਦੀ ਸੇਵਾ 40 ਕੁ ਲੱਖ ਦੀ ਅਸੀਂ ਦਿੱਤੀ ਸੀਗੀ। ਇਹ ਸੰਗਤ ਦਾ ਪੈਸਾ ਹੈ। ਅਸੀਂ ਚਾਹੁੰਦੇ ਹਾਂ ਕਿ ਇਹ ਸਹੀ ਟਿਕਾਣੇ ਸਿਰ ਪਹੁੰਚੇ। ਐਵੇਂ ਫਾਲਤੂ ਅਸੀਂ ਖਰਚੇ ਨਹੀਂ ਕਰਦੇ। ਅਸੀਂ ਆਪਣਾ ਵੀ ਜੋ ਆਉਣ ਜਾਣ ਦਾ ਖਰਚਾ ਹੈ, ਉਹ ਅਸੀਂ ਆਪਣੇ ਜੇਬ 'ਚੋਂ ਕਰਦੇ ਹਾਂ। ਟਿਕਟਾਂ ਵੀ ਅਸੀਂ ਆਪਣੇ ਕੋਲ ਲਾ ਕੇ ਆਏ ਹਾਂ। ਜਿਹੜਾ ਸੰਗਤ ਦਾ ਪੈਸਾ ਸੰਗਤ ਵਿੱਚ ਜਾਵੇ, ਲੋੜਵੰਦ ਪਰਿਵਾਰਾਂ ਵਿੱਚ ਜਾਵੇ। ਅਤੇ ਭਾਈ ਸਾਹਿਬ ਹੋਣਾਂ ਦਾ ਬਹੁਤ ਧੰਨਵਾਦ। ਭਾਈ ਸਾਹਿਬ ਮੁੱਖ ਸੇਵਾਦਾਰ ਇੱਥੇ ਦੇ, ਇਹਨਾਂ ਦਾ ਬਹੁਤ ਧੰਨਵਾਦ। ਇਹਨਾਂ ਬੜੇ ਸੁਚੱਜੇ ਢੰਗ ਨਾਲ ਇਹ ਸੇਵਾ ਸਾਡੇ ਕੋਲ ਲੈ ਰਹੇ ਆ ਅਤੇ ਅੱਗੇ ਵੀ ਜਿਹੜੀ ਹੋਰ ਪਰਿਵਾਰ ਹੋਣਗੇ, ਜਿਹਨਾਂ ਲੋੜਵੰਦ ਪਰਿਵਾਰ ਆ, ਉਹ ਸਪੇਨ ਦੀ ਸੰਗਤ ਸੇਵਾ ਕਰਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਾਂ ਭਾਈ ਜਗਦੀਸ਼ ਸਿੰਘ ਜੀ ਵਡਾਲਾ ਸਾਹਿਬ ਕਿ ਉਹ ਵੀ ਸਪੇਨ ਦੀ ਸੰਗਤ ਵੱਲੋਂ ਇਸ ਉਪਰਾਲੇ ਬਾਰੇ ਦੋ ਲਫ਼ਜ਼ ਜਿਹੜੇ ਆ ਉਹਨਾਂ ਦਾ ਧੰਨਵਾਦ ਕਰਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰਦੁਆਰਾ ਸ੍ਰੀ ਗੁਰੂ ਹਰਿਰਾਏ ਸਾਹਿਬ ਵਿਖੇ ਆਪ ਸਭ ਸ਼ਹੀਦ ਸਿੰਘਾਂ ਦਾ, ਉਹਨਾਂ ਦੇ ਬੀਬੀਆਂ ਦਾ, ਭਰਾਵਾਂ ਦਾ, ਹੋਰ ਬੱਚਿਆਂ ਦਾ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਵਾ। ਦਾਸ ਵੀ ਇੱਕ ਸ਼ਹੀਦ ਪਰਿਵਾਰ ਚੋਂ ਹੀ ਆ। ਮੇਰੇ ਵੀ ਤਿੰਨ ਭਰਾ ਇਸ ਸੰਘਰਸ਼ ਵਿੱਚ ਸ਼ਹੀਦ ਹੋਏ। ਸ਼ਹੀਦ ਭਾਈ ਮਨਜਿੰਦਰ ਸਿੰਘ ਜੀ ਜੱਜ, ਸ਼ਹੀਦ ਭਾਈ ਅਜਮੇਰ ਸਿੰਘ ਪ੍ਰਧਾਨ All India Sikh Student Federation ਦੇ ਪ੍ਰਧਾਨ ਸੀਗੇ, ਪਰਮਜੀਤ ਸਿੰਘ ਜੀ ਪੰਮਾ।
ਸਰੋਪੇ ਸਪੇਨ ਵਾਲਿਆਂ ਨੂੰ ਦੇ ਦਈਏ, ਸਪੇਨ ਵਾਲਿਆਂ ਨੂੰ।
ਦਾਸ ਨੇ ਵੀ ਜੇਲ੍ਹ ਕੱਟੀ। ਸਾਰੇ ਪਰਿਵਾਰ ਤੇ ਹੀ ਇਹ ਜਿਹੜਾ ਆਈ ਘੜੀ ਸੰਘਰਸ਼ ਦੀ ਸਾਰਿਆਂ ਦੇ, ਤੁਹਾਡੇ ਤੇ ਵੀ ਆਈ। ਸਾਰਿਆਂ ਨੂੰ ਇੱਕ ਦੂਜੇ ਦਾ ਪਤਾ ਹੀ ਆ ਵੀ ਆਪਾਂ ਕਿੰਨੇ ਦੁੱਖ ਤਕਲੀਫਾਂ ਚੋਂ ਲੰਘੇ ਤੇ ਸਾਡੀ ਕਿਸੇ ਨੇ ਨਹੀਂ ਬਾਤ ਪੁੱਛੀ। ਬੜੀ ਵੱਡੀ ਸ਼੍ਰੋਮਣੀ ਕਮੇਟੀ ਆ ਸਾਡੀ, ਤਾਂ ਧਾਰਮਿਕ ਜਮਾਤ ਆ, ਲੇਕਿਨ ਮੈਨੂੰ ਪਤਾ ਵੀ 100 'ਚ ਉਹਨਾਂ ਨੇ 90 ਬੰਦਿਆਂ ਦੀ ਸਾਰ ਲਈ ਹੋਵੇ ਤੇ ਬੜੀ ਉਹ ਵੀ ਵੱਡੀ ਗੱਲ ਆ। ਲੇਕਿਨ ਉਹਨਾਂ ਨੇ ਬਾਕੀਆਂ ਦੇ 90 ਬੰਦਿਆਂ ਨੂੰ ਪੁੱਛਿਆ ਹੀ ਨਹੀਂਗਾ। 10 ਨੂੰ ਲਈ ਹੋਊ ਸਾਰ, 90 ਦੀ ਸਾਰ ਲਈ ਹੀ ਨਹੀਂ। ਜਿਹਦਾ ਕਿਸੇ ਦਾ ਕੋਈ ਸਬੰਧ ਸੀ, ਉਹਨੇ ਆਪਣਾ ਉੱਥੋਂ ਜਾ ਕੇ ਕੋਈ ਸੇਵਾ ਲੈ ਲਈ ਤੇ ਉਹਨਾਂ ਦੇ ਕੀਤੀ, ਨਹੀਂ ਤਾਂ ਉਹਨਾਂ ਕਿਸੇ ਦੀ ਸਾਰ ਨਹੀਂ ਲਈ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ, ਸਪੇਨ ਵਾਲੇ ਸਿੰਘਾਂ ਦਾ, ਸੇਵਾਦਾਰਾਂ ਦਾ, ਜਿਨ੍ਹਾਂ ਨੇ ਬਾਹਰ ਰਹਿ ਕੇ ਵੀ ਤੁਹਾਡੇ ਦਰਦ ਨੂੰ ਜਾਣਿਆ। ਹੈਗੇ ਵੀ ਸਾਡੇ ਚੋਂ ਹੀ ਨੇ, ਤਾਂ ਹੀ ਸਾਡਾ ਦਰਦ ਇਹ ਜਾਣਦੇ ਨੇ। ਇਹ ਵੀ ਸਾਡੇ ਚੋਂ ਹੀ ਗਏ ਨੇ, ਸਾਡੇ ਹੀ ਭਰਾ ਨੇ। ਇਹਨਾਂ ਨੂੰ ਤਾਂ ਹੀ ਤੁਹਾਡੇ ਸ਼ਹੀਦ ਸਿੰਘਾਂ ਦਾ ਦਰਦ ਆਇਆ। ਇਹਨਾਂ ਨੇ ਹੜ੍ਹ ਪੀੜਤਾਂ 'ਚ ਉਹਨਾਂ ਦੀ ਮਦਦ ਕੀਤੀ, ਤੁਹਾਡੇ ਸ਼ਹੀਦ ਪਰਿਵਾਰਾਂ ਦੀ ਮਦਦ ਕੀਤੀ ਤੇ ਇਹਨਾਂ ਦਾ ਬਹੁਤ ਧੰਨਵਾਦ।
ਤੇ ਉਹਦਾ ਨਾਂ ਕੀ ਬੇਟੇ ਦਾ ਜਿਹਨੇ ਫੋਟੋ ਬਣਾਈ ਹੈ?
ਹੋਰ ਵੀ ਜਥੇਬੰਦੀਆਂ ਬੜੀਆਂ ਬਾਹਰੋਂ ਮਾਇਆ ਭੇਜਦੀਆਂ ਨੇ, ਇੰਗਲੈਂਡ, ਅਮਰੀਕਾ, ਕੈਨੇਡਾ, ਸਪੇਨ, ਆਸਟ੍ਰੇਲੀਆ।
ਜਸਰਾਜ। ਹੈਂ? ਜਸਰਾਜ। ਅੱਛਾ, ਪੁੱਛ।
ਅਸੀਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਤੇ ਖਾਸ ਕਰਕੇ ਧੰਨਵਾਦੀ ਹਾਂ ਭਾਈ ਬਲਵਿੰਦਰ ਸਿੰਘ ਜੀ ਪੱਖੋਕੇ, ਜਿਹੜੇ ਇਹ ਜਿਹੜੀ ਸੇਵਾ ਆਉਂਦੀ ਹੈ ਬੜੇ ਧਿਆਨ ਨਾਲ, ਬੜੇ ਸੁਚੱਜੇ ਢੰਗ ਨਾਲ।
ਮਤਲਬ ਪੂਰਾ ਸੋਚ ਵਿਚਾਰ ਕੇ ਕਿਹੜੇ ਪਰਿਵਾਰ ਨੂੰ ਸੇਵਾ ਦੇਣੀ ਆ, ਕਿਹਨੂੰ ਸੇਵਾ ਚਲੇ ਗਈ ਆ, ਕਿਹੜਾ ਸੇਵਾ ਦਾ ਰਹਿ ਗਿਆ ਵਾ, ਇਹ ਬੜੇ ਸੁਚੱਜੇ ਢੰਗ ਨਾਲ ਇਹ ਸਾਰੀ ਤਕਸੀਮ ਕਰਦੇ ਆ। ਇਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਆ। ਤੇ ਚਲੋ ਇਹ ਸਾਰੀ ਇਹ ਸੇਵਾ ਅੱਜ ਤੋਂ ਕੋਈ 11-12 ਸਾਲ ਹੋ ਗਏ ਕਰਦੇ ਆਉਣ ਡਏ ਨੇ। ਇਹ ਵੀ ਇੱਕ ਖਾੜਕੂ ਸੰਘਰਸ਼ ਵਿੱਚ ਰਹੇ ਨੇ, ਇਹ ਵੀ ਤੁਹਾਡਾ ਦਰਦ ਤਾਂ ਹੀ ਜਾਣਦੇ ਨੇ। ਨਹੀਂ ਤੇ ਆਂਢੀ ਗੁਆਂਢੀ ਸਾਨੂੰ ਮਖੌਲ ਕਰਦੇ ਆ ਵੀ ਇਹ ਅੱਤਵਾਦੀ ਨੇ, ਕੋਈ ਕਿਸੇ ਨਾਲ ਕੂਕੇ ਖੁਸ਼ ਨਹੀਂ ਹੈਗਾ। ਆਪਣਿਆਂ ਨੇ ਹੀ ਆਪਣਿਆਂ ਦਾ ਸਾਥ ਨਹੀਂ ਦਿੱਤਾ। ਮੈਂ ਬਹੁਤ ਧੰਨਵਾਦੀ ਹਾਂ, ਫਿਰ ਦੋਹਰੇ ਦੁਬਾਰਾ ਕਹਿੰਦਾ ਵੀ ਇਸ ਸਪੇਨ ਵਾਲਿਆਂ ਦਾ, ਜਿਨ੍ਹਾਂ ਨੇ ਸਾਰੀ ਸੰਗਤ ਨੂੰ 30 ਪਰਿਵਾਰਾਂ ਨੂੰ 15, 30-30 ਲੱਖ ਰੁਪਈਆ, 30-30 ਹਜ਼ਾਰ ਰੁਪਈਆ ਦਿੱਤਾ।
30,000।
ਬਹੁਤ ਹੀ ਇਹਨਾਂ ਦਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਾਂ ਭਾਈ ਵਡਾਲਾ ਸਾਹਿਬ ਜੀ ਨੂੰ ਕਿ ਸਪੇਨ ਤੋਂ ਆਏ ਹੋਏ ਵੀਰਾਂ ਨੂੰ ਸਰੋਪੇ ਭੇਟ ਕਰਕੇ ਇਹਨਾਂ ਦਾ ਸਤਿਕਾਰ ਕਰੀਏ, ਕਿਉਂਕਿ ਵੱਡਾ ਇਹਨਾਂ ਦੀ ਸੇਵਾ ਕਿ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੁਣ ਇੱਕ ਬੜਾ ਪਿਆਰਾ ਬੱਚਾ ਸਾਡਾ ਛੋਟਾ ਇੱਥੇ ਪਹੁੰਚਿਆ ਤੇ ਸਤਿਗੁਰੂ ਜੀ ਨੇ ਬੜੀ ਖੂਬਸੂਰਤ ਕਲਾ ਦੇ ਨਾਲ ਉਹਨੂੰ ਨਵਾਜਿਆ। ਨਾਮਧਾਰੀ ਪਰਿਵਾਰ ਦੇ ਵਿੱਚੋਂ ਬੇਟਾ ਜਸ਼ਨਪ੍ਰੀਤ ਇੱਕ ਵਿਸ਼ੇਸ਼ ਸਾਡੇ ਲਈ ਤੋਹਫਾ ਲੈ ਕੇ ਆਇਆ। ਹਾਂਜੀ, ਇਹਨਾਂ ਦਾ ਕਰ ਦਿਓ ਜੀ, ਮੈਂ ਤੇ ਇਹਨਾਂ ਦੇ ਸਾਹਮਣੇ ਤੇ ਮੈਂ ਵੈਸੇ ਬੱਚਾ। ਹਾਂਜੀ ਹਾਂਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ। ਇੱਕ ਵਾਰੀ ਫੇਰ ਸਪੇਨ ਦੇ ਸਾਰੇ ਗੁਰਮੁਖਾਂ ਪਿਆਰਿਆਂ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ। ਤੇ ਬੇਟਾ ਜਸ਼ਨਪ੍ਰੀਤ ਸਿੰਘ ਬੜਾ ਅੱਛਾ ਕਲਾਕਾਰ ਆ ਤੇ ਅੱਜ ਇੱਕ ਵਿਸ਼ੇਸ਼ ਮੈਂ ਕਿਹਾ ਵੀ ਸ਼ਹੀਦ ਪਰਿਵਾਰਾਂ ਦੀ ਇੱਥੇ ਹੋਣਾ ਇਕੱਠ ਤੇ ਉੱਥੇ ਹੀ ਆ ਜਾਓ। ਤੇ ਅੱਜ ਇੱਥੇ ਬੇਟਾ ਜਸ਼ਨਪ੍ਰੀਤ ਸਿੰਘ, ਜਸ਼ਨਦੀਪ ਸਿੰਘ ਤੇ ਅੱਜ ਬੜੀ ਖੂਬਸੂਰਤ ਕੋਈ ਚੀਜ਼ ਲੈ ਕੇ ਆਇਆ ਸਾਡੇ ਲਈ। ਆਓ ਜੀ, ਆਓ ਪੁੱਤਰ। ਵਾਹ ਜੀ ਵਾਹ। ਇਹ ਤੁਸੀਂ ਹੈਰਾਨ ਹੋ ਜਾਓਗੇ, ਹੱਥ ਨਾਲ ਬਣਾਈ ਹੋਈ ਤਸਵੀਰ ਆ। ਹਾਂਜੀ, ਇਹ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਤਸਵੀਰ ਜਸ਼ਨਦੀਪ ਸਿੰਘ ਨੇ ਆਪਣੇ ਹੱਥ ਨਾਲ ਬਣਾਈ ਆ। ਮਤਲਬ ਵੇਖਿਆ ਲੱਗਦਾ ਕਿ ਜਿਵੇਂ ਕੈਮਰੇ ਨਾਲ ਹੀ ਖਿੱਚੀ ਆ। ਇਹਦੇ ਹੱਥ 'ਚ ਸਤਿਗੁਰੂ ਜੀ ਨੇ ਬੜੀ ਕਲਾ ਦਿੱਤੀ ਆ ਤੇ ਬਹੁਤ ਵਧੀਆ ਲੱਗਾ ਜੀ, ਬਹੁਤ ਧੰਨਵਾਦ। ਜਸ਼ਨ ਤੇ ਸਾਡੇ ਕੋਲ ਸਾਡਾ ਬੱਚਾ, ਤੇ ਮੈਂ ਚਾਹਾਂਗਾ ਕਿ ਤਸਵੀਰ ਜਿਹੜੀ ਹੈ ਨਾ ਇੱਕ ਯਾਦਗਾਰ ਦੇ ਰੂਪ 'ਚ ਸਪੇਨ ਦੀ ਸੰਗਤ ਦੇ ਸਪੁਰਦ ਕੀਤੀ ਜਾਏ ਤੇ ਇਹ ਜ਼ਿਆਦਾ ਵਧੀਆ ਗੱਲ ਆ। ਹਾਂਜੀ, ਇਹ ਸਪੇਨ ਤੱਕ ਪਹੁੰਚੇ ਤੇ ਸਾਡੇ ਲਈ ਬੜਾ ਵੱਡਾ ਮਾਣ ਹੋਏਗੀ ਜੀ। ਉੱਥੇ ਭਾਵੇਂ ਗੁਰੂ ਘਰ ਚ ਲਾਇਓ ਤੇ ਭਾਵੇਂ ਕਿਸੇ ਘਰ ਚ ਲਾਇਓ। ਹਾਂਜੀ ਹਾਂਜੀ, ਆ ਜਾਓ, ਆ ਜਾਓ।
ਔਰ ਬਹੁਤ ਜਲਦ ਜਸ਼ਨ ਦੇ ਨਾਲ ਇੱਕ ਵਿਸ਼ੇਸ਼ ਇੰਟਰਵਿਊ ਕਰਾਂਗੇ, ਕਿਉਂਕਿ ਹੋਰ ਵੀ ਬੜੇ ਵਧੀਆ। ਹਾਂਜੀ, ਲਓ ਜੀ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮੈਂ ਵੇਖ ਰਿਹਾ ਕਿ ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਸਾਫ਼ ਹੱਥ ਆ ਤੇ ਸੱਚੀ ਮੁੱਚੀ ਕਮਾਲ ਦਾ ਕਲਾਕਾਰ ਬਣੇਗਾ। ਔਰ ਕੱਲੀ ਹੁਣ ਸੰਤਾਂ ਦੀ ਤਸਵੀਰ ਤੁਸੀਂ ਵੇਖ ਰਹੇ ਹੋ, ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ, ਹੋਰ ਜਿਹੜੀਆਂ ਸਮਾਜ ਦੀਆਂ ਬੜੀਆਂ ਪ੍ਰਮੁੱਖ ਹਸਤੀਆਂ ਨੇ ਉਹਨਾਂ ਦੀਆਂ ਤਸਵੀਰਾਂ ਬਣਾ ਬਣਾ ਇਸ ਨੇ ਉਹਨਾਂ ਨੂੰ ਭੇਟ ਕੀਤੀਆਂ ਨੇ। ਤੇ ਅੱਜ ਦਾਸ ਕੋਲ ਆਏ ਸੀਗੇ ਔਰ ਬੜਾ ਸੋਹਣਾ ਮੌਕਾ ਸੀ ਬੇਟੇ ਜਸ਼ਨ ਦਾ ਮਾਣ ਸਤਿਕਾਰ ਕਰਨ ਦਾ ਵੀ, ਤੇ ਨਾਲੇ ਆਪ ਸਭ ਕਿਉਂਕਿ ਕੈਮਰੇ ਦੇ ਥਰੂ ਸਾਰੀ ਦੁਨੀਆ ਦੀ ਸੰਗਤ ਕੋਲ ਪਹੁੰਚ ਗਏ ਆ। ਨਾਮਧਾਰੀਏ ਆਂਦੇ ਨੇ ਵੀ ਇਹ ਗੱਲ ਨਹੀਂ ਮੰਨਦੇ, ਇਹਦਾ ਮਤਲਬ ਸੰਤਾਂ ਨਾਲ ਪਿਆਰ ਪੂਰਾ, ਕਿਉਂਕਿ ਪਿਆਰ ਜਿਹੜਾ ਇਹ ਤੁਹਾਡੇ ਹੱਥ 'ਚ ਤੁਹਾਡੀ ਸੋਚ 'ਚੋਂ ਝਲਕਦਾ ਕਿ ਸੱਚਮੁੱਚ ਇਦਾਂ ਹੀ ਲੱਗਦਾ ਵੀ ਇਹ ਹੱਥ ਨਾਲ ਹੀ ਤਸਵੀਰ ਬਣੀ, ਇਹ ਤੇ ਤਸਵੀਰ ਤੋਂ ਤਸਵੀਰ ਕਿਤੇ ਖਿੱਚ ਲਈ ਲੱਗਦੀ ਆ।
ਇਹ ਦਿਲ 'ਚ ਤਸਵੀਰ ਹੈ ਜੀ, ਦਿਲ ਦੇ ਵਿੱਚ ਤਾਂ ਬਾਹਰ ਆਈ ਆ।
ਹਾਂ ਬਿਲਕੁਲ, ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ, ਕਿਉਂਕਿ ਇਹ ਨਾਮਧਾਰੀਏ ਬਹੁਤ ਨੇ ਜਿਹੜੇ ਸੰਘਰਸ਼ ਦੇ ਵਿੱਚ ਬੜੇ ਬੜੇ ਵੱਡੇ ਨਾਂ ਸ਼ਹੀਦ ਹੋਏ ਨੇ ਸਿੰਘ। ਹਾਂਜੀ, ਇਸ
ਇਹ ਆਪ ਇਹ ਵੀ ਰਹੇ ਨੇ ਡਾਲੇ ਦਾ ਗੁੱਸਾ ਨਾ ਕੋਈ।
ਬਿਲਕੁਲ ਜੀ, ਭਾਈ ਬਲਵੰਦਰ ਸਿੰਘ ਡਾਲਾ ਖੁਦ ਸੰਘਰਸ਼ ਦਾ ਵੱਡਾ ਨਾਂ ਰਹੇ ਨੇ, ਭਾਈ ਕਮਲਜੀਤ ਸਿੰਘ ਵਾਹਿਗੁਰੂ, ਹੋਰ ਬੜੇ ਯੋਧੇ ਹੋਏ ਨੇ। ਪਰ ਕਈ ਵਾਰੀ ਹੁੰਦੀਆਂ ਵੀ ਕੁਛ ਮਰਿਆਦਾ ਦੇ ਮਤਭੇਦ ਉਹ ਸਾਡੇ ਆਪਸ 'ਚ ਬੜਾ ਚਿਰ ਰਹੇ ਆ, ਬੜਾ ਸਮੇਂ ਤੋਂ ਰਹੇ ਨੇ ਤੇ ਉਹ ਰਹਿਣੇ ਹੀ ਆ। ਉਹ ਕੋਈ ਗੱਲ ਨਹੀਂ, ਜਦੋਂ ਕਿਤੇ ਰਾਜ ਭਾਗ ਆਏਗਾ ਇਕੱਠੇ ਬਹਿ ਕੇ ਉਹ ਵੀ ਕਰ ਲਾਂਗੇ ਹੱਲ ਉਹਦਾ ਵੀ। ਫਿਲਹਾਲ ਮਤਲਬ ਹੁਣ ਇਕੱਠੇ ਵਿਚਰਨ ਦੀ ਗੱਲ ਆ। ਔਰ ਬਹੁਤ ਧੰਨਵਾਦ ਜਸ਼ਨ, ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਡੀ ਕਲਾ ਦੇ ਵਿੱਚ ਹੋਰ ਨਿਖਾਰ ਬਖਸ਼ੇ ਤੇ ਬਹੁਤ ਜਲਦ ਤੁਹਾਡੇ ਨਾਲ ਇੱਕ ਇੰਟਰਵਿਊ ਕਰਕੇ ਆਪਣੇ ਚੈਨਲ ਦੇ ਉੱਤੇ ਚਲਾਵਾਂਗੇ ਤੇ ਤੁਹਾਡਾ ਸ਼ਖਸੀਅਤ ਦਾ ਪੱਖ ਹੋਰ ਵਧੀਆ ਤਰੀਕੇ ਨਾਲ ਉਘਾੜ ਕੇ ਸੰਗਤ ਦੇ ਸਾਹਮਣੇ ਰੱਖਾਂਗੇ। ਬਹੁਤ ਬਹੁਤ ਮਿਹਰਬਾਨੀ।
ਇਹਨਾਂ ਦਾ ਵੀ ਸਨਮਾਨਿਤ ਕਰਿਓ ਤੁਸੀਂ ਕਰੋ।
ਮੇਰਾ ਸਨਮਾਨ ਇਹੋ ਹੀ ਆ ਜਦੋਂ ਸ਼ਹੀਦ ਪਰਿਵਾਰਾਂ ਦੀ ਸੇਵਾ ਹੋ ਜਾਂਦੀ ਆ। ਬੋਲੋ ਜੀ ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਡਾਲਾ ਸਾਹਿਬ ਦਾ ਡਾਲਾ, ਆਓ ਜੀ, ਆਓ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਠੀਕ ਹੈ, ਸਾਰੀ ਸੰਗਤ ਨੂੰ ਬੇਨਤੀ ਆ ਕਿ ਭਾਈ ਜਗਦੀਸ਼ ਸਿੰਘ ਜੀ ਵਡਾਲਾ ਸਾਹਿਬ ਨੇ ਤੇ ਚਾਹ ਦਾ ਲੰਗਰ ਕੁਝ ਨਾਲ ਕੋਈ ਥੋੜ੍ਹਾ ਬਹੁਤਾ ਖਾਣ ਪੀਣ ਲਈ ਵੀ ਹੈਗਾ ਥੋੜ੍ਹਾ, ਤੇ ਉਹ ਛਕ ਕੇ ਜਾਣਾ ਜੀ ਹੁਣ ਸਾਰਿਆਂ ਨੇ।
ਚਾਹ ਦਾ ਲੰਗਰ ਤਿਆਰ ਆ,
ਥੋੜ੍ਹਾ ਲੇਟ ਹੋ ਗਿਆ, ਇਹਦੇ ਲਈ ਮਾਜ਼ਰਤ ਵੀ ਚਾਹੁੰਦੇ ਆ ਤੇ ਬਹੁਤ ਮਿਹਰਬਾਨੀ।
ਆਇਓ ਉੱਪਰ ਹੀ ਆਇਓ।
ਔਰ ਇੱਕ ਵਾਰੀ ਫੇਰ ਸਪੇਨ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਵੀ ਉਹ ਇਸੇ ਤਰ੍ਹਾਂ ਹੀ ਸਾਡੀ ਪਿੱਠ 'ਤੇ ਹੱਥ ਰੱਖਣ। ਅਸੀਂ ਪੂਰੀ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਇਹਨਾਂ ਲੋੜਵੰਦ ਪਰਿਵਾਰਾਂ ਦੀ ਜਾਣਕਾਰੀ ਹਮੇਸ਼ਾ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ ਤੇ ਜਿੰਨੇ ਵੀ ਗੁਰਮੁਖਾਂ ਪਿਆਰਿਆਂ ਨੇ ਉੱਥੋਂ ਸੇਵਾ ਭੇਜੀ, ਸਤਿਗੁਰੂ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ ਜੀ। ਬਹੁਤ ਮਿਹਰਬਾਨੀ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।